ਅਸੀਂ ਅਕਾਲੀ ਦਲ ਨਾਲ ਪਹਿਲਾਂ ਸੀ ਜੀ ਮੁੱਢ ਤੋਂ, ਚਾਲੀ ਸਾਲਾਂ ਤੋਂ, ਪ੍ਰਕਾਸ਼ ਸਿੰਘ ਬਾਦਲ ਤੋਂ। ਹੁਣ ਦੋ ਵਾਰ ਡਿੰਪੀ ਢਿੱਲੋਂ ਦੇ ਨਾਲ ਸੀਗੇ ਤੇ ਜਦੋਂ ਕਿ ਪ- ਪਤਾ ਲੱਗਿਆ ਵੀ ਡਿੰਪੀ ਢਿੱਲੋਂ ਨੂੰ ਟੈ- ਟਿਕਟ ਨਹੀਂ ਲਾਂਚ ਕਰਦੇ, ਇਹਨੂੰ ਲਾਰਾ ਲਾਉਂਦੇ ਆ, ਉਦੋਂ ਅਸੀਂ ਵੀ ਡਿੰਪੀ ਢਿੱਲੋਂ ਦੇ, ਜਿਵੇਂ ਉਹਨੇ ਕਿਹਾ ਬਾਈ ਜੀ ਨੇ ਵੀ ਦੱਸੋ ਕਿਵੇਂ ਫੈਸਲਾ ਕਰਨਾ ਹੈ, ਅਸੀਂ ਆਖਿਆ ਜੀ ਹੁਣ ਆਪਾਂ ਵੀ ਜਿਹੜੀ ਪਾਸੇ ਸਰਕਾਰ ਹੈ ਆਪਾਂ ਉਸੇ ਪਾਸੇ ਚੱਲੀਏ। ਅਸੀਂ ਵੀ ਸਾਰੇ ਲੋਕ ਪਝੱਤਰ ਪਰਸੈਂਟ ਅਕਾਲੀ ਦਲ ਦੇ ਲੋਕ ਸਾਰੇ ਹੀ ਅਕਾਲੀ ਦਲ ਛੱਡ ਕੇ ਆਮ ਪਾਰਟੀ 'ਚ ਰਲ ਗਏ ਜੀ। ਅਸੀਂ ਹੁਣ ਅਸੀਂ ਡਿੰਪੀ ਢਿੱਲੋਂ ਦੀ ਠੋਕ ਕੇ ਮਦਦ ਕਰਾਂਗੇ, ਜਿਤਾਵਾਂਗੇ ਜ਼ਰੂਰ।
ਨਹੀਂ, ਪਿੰਡਾਂ ਦੇ ਵਿੱਚ ਜਿਹੜੇ ਹੁਣ ਅ, ਦੂਜਾ ਆਮ ਆਦਮੀ ਪਾਰਟੀ ਦੇ ਵਰਕਰ ਸੀ, ਦੂਜੇ ਪਾਸੇ ਤੁਸੀਂ ਹੁਣ ਆ ਗਏ, ਉਧਰ ਇਲੈਕਸ਼ਨ ਇਹਦੇ ਆ ਰਹੇ, ਸਰਪੰਚੀ ਦੇ ਵੀ ਆ ਰਹੇ ਆ, ਉਹ ਕਹਿੰਦੇ ਅਸੀਂ ਆਪਦਾ ਬੰਦਾ ਉਠਾਵਾਂਗੇ, ਤੁਸੀਂ ਕਹਿੰਦੇ ਅਸੀਂ ਆਪਦਾ, ਫਿਰ ਉੱਥੇ ਵੀ ਕਿਤੇ ਗਲਾਰੀ ਅੜੂਗੀ ਇਹ?
ਨਹੀਂ ਜੀ, ਅਸੀਂ ਉਹਨਾਂ ਨਾਲ ਸਹਿਮਤ ਹਾਂ ਜੀ। ਪਹਿਲਾਂ ਅਸੀਂ ਤਾਂ ਉਹਨਾਂ ਨੂੰ ਐਂ ਆਖਿਆ ਬਾਈ ਜੀ ਤੁਸੀਂ ਅੱਗੇ ਲੱਗ ਕੇ ਚੱਲੋ, ਅਸੀਂ ਤੁਹਾਡੇ ਪਿੱਛੇ ਆਂ। ਉਹਨਾਂ 'ਚ ਵੀ ਖੁਸ਼ੀ ਬਹੁਤ ਹੈ ਵੀ ਸਾਡੇ ਜਿਹੜਾ ਹਲਕੇ ਦਾ ਵਿਕਾਸ ਹੋਊਗਾ। ਹੁਣ ਸੀਐਮ ਸਾਹਿਬ ਆ ਰਹੇ ਆ, ਅੱਜ ਆਪਣੇ ਗਿੱਦੜਬਾਹੇ ਹਲਕੇ ਨੂੰ ਕੋਈ ਗੱਫਾ ਦੇ ਕੇ ਜਾਣਗੇ, ਕੋਈ ਸਕੂਲ, ਕੋਈ ਗਲੀਆਂ, ਕੋਈ ਸੜਕਾਂ, ਸੀਵਰੇਜ ਦਾ ਜਿਵੇਂ ਪਾਣੀ ਗਿੱਦੜਬਾਹੇ 'ਚ ਪੈਂਦਾ ਪੀਣ ਵਾਲੇ ਪਾਣੀ 'ਚ, ਤੇ ਲੋਕ ਖੁਸ਼ ਆ ਜੀ, ਬਹੁਤ ਖੁਸ਼ ਆ। ਡਿੰਪੀ ਢਿੱਲੋਂ ਨੂੰ ਐਤਕੀ ਜਿਤਾ ਕੇ ਲੋਕ ਖ- ਸਾਹ ਲੈਣਗੇ।
ਨਹੀਂ, ਬਾਦਲ ਸਾਹਿਬ ਕਿਹੋ ਜਿਹੇ ਇਨਸਾਨ ਸਨ?
ਜਿਹੜੇ ਸੁਖ- ਪ੍ਰਕਾਸ਼ ਸਿੰਘ ਬਾਦਲ ਸੀ ਉਹ ਬਹੁਤ ਵਧੀਆ ਸੀ, ਅਸੀਂ ਜਮਾਂ ਨਹੀਂ ਛੱਡਿਆ ਜੀ ਉਹਨਾਂ ਨੂੰ। ਤੇ ਜਿਹੜੇ ਸੁਖਬੀਰ ਸਿੰਘ ਬਾਦਲ ਸੀਗੇ ਜੀ, ਕੁਛ ਉਹ ਗਲਤ ਜਿਹਨਾਂ ਦੀ ਇੰਫੋਰਮੇਸ਼ਨ ਤੇ ਲੱਗੇ, ਜਿਹੜੇ ਜਿਵੇਂ ਮੰਨ ਕੇ ਚੱਲੋ ਬੰਟੀ ਰਮਾਣਾ ਹੈ, ਰੋਜੀ ਬਰਕੰਦੀ ਹੈ ਤੇ ਬਾਈ ਡਿੰਪੀ ਸੀ ਜਿਹੜਾ, ਇਹ ਬੰਦਾ ਵਧੀਆ ਸੋਚ ਦਾ ਮਾਲਕ ਸੀ, ਨਾ ਕਿਸੇ ਨੂੰ ਕੋਈ ਰਾ- ਲਾਰਾ ਲਾਉਂਦਾ ਸੀਗਾ, ਜਿਹੜਾ ਕੰਮ ਕਹਿੰਦਾ ਸੀ ਉਹ ਕਰਕੇ ਵਿਖਾਉਂਦਾ ਸੀ। ਜੇ ਨਹੀਂ ਹੁੰਦਾ ਸੀ ਕਹਿੰਦਾ ਬੇਟਾ ਇਹ ਕੰਮ ਨਹੀਂ ਆਪਾਂ ਤੋਂ ਹੁੰਦਾਗਾ, ਤੂੰ ਭਾਈ ਹੋਰ ਕਈ ਟਰਾਈ ਕਰ ਲਾ, ਕੋਈ ਲਾਰਾ ਨਹੀਂ ਲਾਉਂਦਾ ਸੀ ਜੀ। ਇਸ ਕਰਕੇ ਅਸੀਂ ਡਿੰਪੀ ਢਿੱਲੋਂ ਦੇ ਨਾਲ ਸਾਰਾ ਹਜੂਰੇ ਵਾਲੀ ਪੰਚਾਇਤ, ਸਰਪੰਚ, ਵਰਕਰ ਸਾਰੇ ਖੁਸ਼ ਹੋ ਕੇ ਆਏ ਆ ਜੀ, ਕੋਈ ਦਬਾਅ ਥੱਲੇ ਨਹੀਂ ਆਏ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਆ। ਸਾਨੂੰ ਕੋਈ ਇਹਨਾਂ ਨਾਲ ਇਹ ਇਹ ਨਹੀਂ ਹੈਗਾ ਵੀ ਇਹ ਸਾਡੀ ਪਾਰਟੀ 'ਚ ਕਿਉਂ ਆਇਆ। ਸਾਡਾ ਤਾਂ ਮਾਣ ਸਾਨੂੰ ਤਾਂ ਵਧਿਆ ਵੀ ਸਾਡਾ ਪਰਿਵਾਰ ਵਧਿਆ, ਸਾਡੇ ਆਮ ਪਾਰਟੀ ਦੀ ਵੋਟ ਵਧੀ ਹੈ। ਜੋ ਮੇਰੇ ਵੀਰ ਕੁਛ ਹੈਗੇ ਨੇ ਜੋ ਮਾੜਾ ਮੋਟਾ ਕਰਦੇ ਨੇ, ਪਿੰਡਾਂ 'ਚ ਹੁੰਦਾ ਵੀ ਆ ਉੱਨੀ ਇੱਕੀ ਹੁੰਦਾ ਵੀ, ਪਹਿਲਾਂ ਅਕਾਲੀ ਦਲ ਨੇ ਕੋਈ ਮਾੜਾ ਮੋਟਾ ਉੱਨੀ ਇੱਕੀ ਹੋਈ ਆ, ਉਹ ਫੇਰ ਵੀ ਸਾਡੇ ਵੀਰ ਕੱਲ੍ਹ ਨੂੰ ਡਿੰਪੀ ਢਿੱਲੋਂ ਇੱਥੋਂ ਫ੍ਰੀ ਹੋ ਜਾਣਗੇ। ਅੱਜ ਭਗਵੰਤ ਮਾਨ ਆਇਆ, ਸਾਡੇ ਤੀਹ ਪਰਸੈਂਟ ਪੰਤਾਲੀ ਪਰਸੈਂਟ ਆਮ ਆਦਮੀ ਪਾਰਟੀ ਦੇ ਵਰਕਰ ਵੀ ਆਏ ਆ। ਬਾਕੀ ਜੋ ਡਿੰਪੀ ਢਿੱਲੋਂ ਦੇ ਜਿੰਨੇ ਵੀ ਵਰਕਰ ਆ, ਤਕਰੀਬਨ ਸੱਤਰ ਅੱਸੀ ਪਰਸੈਂਟ ਉਹ ਬੰਦੇ ਵੀ ਇੱਥੇ ਪਹੁੰਚੇ ਨੇ। ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ, ਸਾਨੂੰ ਸਗਮਾਂ ਦੀ ਖੁਸ਼ੀ ਹੋਈ ਆ ਵੀ ਸਾਡੇ ਪਰਿਵਾਰ ਵਿੱਚ ਵਾਧਾ ਹੋਇਆ। ਅੱਜ ਸਾਡੇ ਪਿੰਡ ਚੋਂ ਕੱਲੀ ਹਜੂਰੇਵਾਲ ਦੀ ਪੰਚਾਇਤ ਦੇ ਵਿੱਚੋਂ ਮੇਰੇ ਖਿਆਲ ਨਾਲ ਬਵੰਜਾ ਤਰਵੰਜਾ ਬ- ਸਵਾਰੀਆਂ ਦੀ ਬੱਸ ਹੁੰਦੀ ਹੈ, ਜਿਹਦੇ ਵਿੱਚੋਂ ਅੜਤਾਲੀ ਤੋਂ ਸੰਤਾਲੀ ਅੜਤਾਲੀ ਸਵਾਰੀਆਂ, ਮਤਲਬ ਅਸੀਂ ਇੱਕ ਵਰਕਰ ਇਕੱਠੇ ਹੋ ਕੇ ਆਏ ਹੋਏ ਆ।
ਜਿਵੇਂ ਮੈਂ ਸਰਪੰਚ ਦੀ ਗੱਲ ਕਰਕੇ ਹਟਿਆ ਸੀ ਪਹਿਲਾਂ, ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਲੰਮੇ ਚਿਰ ਤੋਂ ਜੁੜੇ ਹੋਏ ਹੋ, ਤੁਸੀਂ ਦਾਅਵਾ ਕਰਦੇ ਸੀ ਜਾਂ ਹੋਰ ਤੁਹਾਡੇ ਵੀਰ ਕਰਦੇ ਹੋਣਗੇ ਵੀ ਅਸੀਂ ਸਰਪੰਚੀ ਦੇ ਇਲੈਕਸ਼ਨ ਲੜਾਂਗੇ। ਜਿਹੜੇ ਡਿੰਪੀ ਢਿੱਲੋਂ ਨਾਲ ਲੋਕ ਜੁੜੇ ਹੋਏ ਸੀ ਅਕਾਲੀ ਪਾਰਟੀ ਦੇ, ਉਹ ਵੀ ਹੁਣ ਵਾਅਦਾ ਕਰਨਗੇ ਵੀ ਅਸੀਂ ਵੀ ਨਾ ਸਰਪੰਚ 'ਚ ਉੱਠਣਾ, ਫਿਰ ਉੱਥੇ ਨਾ ਕਿਤੇ ਨਾ ਕਿਤੇ ਪਿੱਚ ਆੜੂਗਾ ਨਾ?
ਨਹੀਂ ਜੀ, ਸਾਡਾ ਪਹਿਲਾਂ ਵੀ ਇਹਨਾਂ ਨਾਲ ਪਿਆਰ ਸੀਗਾ, ਕੋਈ ਆਏ ਨਹੀਂ ਵੀ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਸੀ। ਪਹਿਲਾਂ ਵੀ ਅਸੀਂ ਡਿੰਪੀ ਢਿੱਲੋਂ ਦੇ ਵਰਕਰਾਂ ਨਾਲ ਰਲ ਕੇ ਹੀ ਚੱਲਦੇ ਸੀਗੇ। ਜਦੋਂ ਸਾਡਾ ਬੂਥ ਲੱਗਿਆ ਸਾਡੀ ਪੰਚਾਇਤ ਦਾ ਵਿੱਚ, ਐਮਪੀ ਦੀਆਂ ਚੋਣਾਂ ਹੋਈਆਂ, ਉਦੋਂ ਵੀ ਸਾਡਾ ਇਕੱਠਾ ਸੀਗਾ। ਜਦੋਂ ਸਾਡਾ ਐਮਐਲਏ ਦਾ ਇਲੈਕਸ਼ਨ ਸੀ, ਉਦੋਂ ਵੀ ਅਸੀਂ ਇਕੱਠੇ ਰਹੇ ਹਾਂ। ਪਿੰਡਾਂ ਦੇ ਵਿੱਚ ਵਰਕ ਵੀ ਅਸੀਂ ਇਕੱਠਿਆਂ ਨੇ ਕੀਤਾ, ਠੀਕ ਹੈ। ਵੋਟਾਂ ਇਹਨਾਂ ਦਾ ਮਨ ਸੀਗਾ, ਇਹਨਾਂ ਨੇ ਅਕਾਲੀ ਦਲ ਨੂੰ ਪਾਈਆਂ, ਸਾਡਾ ਮਨ ਸੀ ਅਸੀਂ ਝਾੜੂ ਨੂੰ ਪਾਈਆਂ।
ਜੀ, ਕਹਿੰਦੇ ਦਸ ਪੁੱਛ ਕੁਛ ਵਰਕਰਾਂ ਦੇ ਵਿੱਚ ਇਤਰਾਜ਼ ਵੀ ਹੈ ਵੀ ਜਿਹੜੀ ਦਸ ਪੁੱਛਾਂ ਸਾਡੀ, ਜਾਣੀ ਕਿ ਅਕਾਲੀ ਪਾਰਟੀ ਦੇ ਜਿਹੜੇ ਵਰਕਰ ਆ ਉਹ ਇੱਧਰ ਆ ਗਏ, ਜਿਹੜੀ ਦਸ ਪੁੱਛਾਂ ਸਾਡੀ ਹੁਣ ਘਟ ਜੂਗੀ।
ਨਹੀਂ ਨਹੀਂ, ਇਹ ਸੋਚ ਹੈ, ਇਹ ਨਹੀਂ ਹੈਗਾ ਕਿ ਹੁਣ ਆਪਾਂ ਅਸੀਂ ਅਸੀਂ ਡਿੰਪੀ ਨਾਲ ਆਏ ਆ ਵੀ ਸਾਡੀ ਕੋਈ ਅਸੀਂ ਸਾਨੂੰ ਡਿੰਪੀ ਪੁੱਛੂਗਾ ਨਹੀਂ, ਜਾਂ ਇਹ ਜਿਹੜੇ ਸਾਬਕਾ ਸਰਪੰਚ ਖੜੇ ਨੇ ਇਹ ਸਾਨੂੰ ਪਿੱਛੇ ਧੱਕ ਦੇਣਗੇ। ਇਹ ਸਾਨੂੰ ਪਤਾ, ਇਹ ਸਾਨੂੰ ਮਾਣ ਸਤਿਕਾਰ ਆਪਦੇ ਤੋਂ ਵੱਧ ਦਿਵਾਉਣਗੇ ਡਿੰਪੀ ਕੋਲੋਂ।
ਪੌਣੇ ਤਿੰਨ ਸਾਲ ਦਾ ਸਮਾਂ ਹੋ ਗਿਆ, ਪਿੰਡਾਂ ਦੇ ਵਿੱਚ ਵਿਕਾਸ ਕਿੰਨਾ ਕੁ ਹੋ ਰਿਹਾ ਹੁਣ?
ਵਿਕਾਸ ਤਾਂ ਜੀ ਇਸ ਕਰਕੇ ਵੀ ਪਹਿਲਾਂ ਸਰਪੰਚ ਜਿਹੜੇ ਸੀਗੇ ਆਮ ਪਾਰਟੀ ਦਾ ਕੋਈ ਮੈਂਬਰ ਨਾ ਕੋਈ ਸਰਪੰਚ ਸੀਗਾ। ਕਾਂਗਰਸ ਦੇ ਜਿੰਨੇ ਸਰਪੰਚ ਸੀਗੇ, ਗਰਾਂਡਾਂ ਆਉਂਦੀਆਂ ਸੀਗੀਆਂ, ਹਜੇ ਤੱਕ ਵੀ ਪੈਸੇ ਸਰਪੰਚਾਂ ਦੇ ਕਾਂਗਰਸੀਆਂ ਦੇ ਖਾਤਿਆਂ 'ਚ ਪਏ ਆ, ਜਿਹੜੇ ਹੁਣ ਸਰਕਾਰ ਨੇ ਉਹ ਬਾਉਂਡ ਬਾਉਂਡ ਕੀਤੇ ਹੋਏ ਆ। ਉਹ ਹੁਣ ਜਦੋਂ ਸਾਡੀ ਪਾਰਟੀ ਦੇ ਨਵੇਂ ਸਰਪੰਚ ਬਣਨਗੇ, ਉਦੋਂ ਬਾਅਦ ਸਾਰਿਆਂ ਦਾ ਵਿਕਾਸ ਹੋਊਗਾ। ਹੁਣ ਜਿਵੇਂ ਬਾਈ ਇਲੈਕਸ਼ਨ ਆ ਗਿਆ ਜੀ, ਬਾਈ ਇਲੈਕਸ਼ਨ ਦੇ ਵਿੱਚ ਹੁਣ ਸਾਡੇ ਹਰ ਇੱਕ ਪਿੰਡ ਦੇ ਵਿੱਚ ਕਿਸੇ ਦੇ ਵਿੱਚ ਚਾਰ ਹਜ਼ਾਰ ਇੱਟ, ਕਿਸੇ ਦੇ ਵਿੱਚ ਪੰਜ ਹਜ਼ਾਰ ਇੱਟ, ਕਿਸੇ ਦੇ ਵਿੱਚ ਦਸ ਗਲੀਆਂ, ਕਿਸੇ ਦੇ ਪਿੰਡ ਦੇ ਵਿੱਚ ਪੰਜ ਗਲੀਆਂ ਦਾ ਐਸਟੀਮੇਟ ਲੱਗ ਚੁੱਕੇ ਆ। ਜਦੋਂ ਉਹਨੂੰ ਵੋਟਾਂ ਪੈਣੀਆਂ, ਬਾਈ ਇਲੈਕਸ਼ਨ ਹੋਣਾ, ਉਦੋਂ ਪਹਿਲਾਂ ਪਹਿਲਾਂ ਤਕਰੀਬਨ ਅੱਸੀ ਪਰਸੈਂਟ ਕੰਮ ਉਹ ਵੀ ਹੋ ਜਾਣਗੇ।
ਜਿਹੜੇ ਤੁਹਾਡੇ ਬਾਨਵੇਂ ਐਮਐਲਏ ਚੁਣੇ ਹੋਏ ਆ, ਕਹਿੰਦੇ ਉਹਨਾਂ ਦੀ ਤਾਂ ਥਾਣੇ ਦੇ ਵਿੱਚ ਵੀ ਦਸ ਪੁੱਛ ਹੈ ਨਹੀਂਗੀ।
ਨਹੀਂ ਜੀ, ਇਹ ਇਹ ਇੱਕ ਇਹ ਇੱਕ ਵਹਿਮ ਆ। ਅਸੀਂ ਅਸੀਂ ਰਹੇ ਆ, ਸਾਡਾ ਸਾਡਾ ਕੋਈ ਕੋਟ ਭਾਈ ਦਾ ਕੋਈ, ਅਸੀਂ ਕੋਟ ਭਾਈ ਥਾਣਿਆਂ 'ਚ ਵੀ ਆਉਂਦੇ ਰਹੇ ਆ, ਵਧੀਆ ਚੱਲਦੀ ਆ, ਵਧੀਆ ਗੱਲਬਾਤ।
ਤੁਹਾਡੇ ਤੁਹਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹਨਾਂ ਦੀ ਕਹਿਣ ਦੀ ਗੱਲ ਹੈ ਕਿ ਜਦੋਂ ਅਸੀਂ ਥਾਣੇ ਦੇ ਵਿੱਚ ਜਾਂਦੇ ਆ, ਜਿਹੜੇ ਅਕਾਲੀ ਕਾਂਗਰਸ ਆ ਉਹਨਾਂ ਦਾ ਛਿੱਕਾ ਉਵੇਂ ਹੀ ਚੱਲਦਾ, ਚਾਹੇ ਉਹ ਹਰੇ ਆ ਚਾਹੇ ਹੈ ਨਹੀਂਗੇ। ਜਿਹੜੇ ਸਾਡੇ ਸਾਡੀ ਦਸ ਪੁੱਛ ਹੈ ਨਹੀਂਗੀ, ਪੁੱਛ ਲੈਣੇ ਤੇ ਹੋਰ ਵੀ ਖੜੇ ਆ।
ਨਹੀਂ ਜੀ, ਉਹ ਤਾਂ ਉਹ ਤਾਂ ਯੁਰਤ ਆਪ ਆਪ ਨੂੰ ਬਣਾਉਣੀ ਪੈਂਦੀ ਆ, ਕਿਸੇ ਨੂੰ ਕਹਿਣਾ ਮਾੜਾ।
ਹਾਂ, ਹੂੰ
ਸਾਡੇ ਭਗਵਾਨ ਭਗਵੰਤ ਮਾਨ ਜੀ ਮੁੱਖ ਮੰਤਰੀ ਬਹੁਤ ਵਧੀਆ ਬਣੇ ਆ ਜੀ, ਅਸੀਂ ਉਹਨੂੰ ਦਿਲੋਂ ਪਿਆਰ ਕਰਦੇ ਆ।
ਹੂੰ ਨਹੀਂ, ਮਾਨ ਸਾਹਿਬ ਤਾਂ ਬੰਦੇ, ਅਸੀਂ ਕਹਿ ਰਹੇ ਮਾਨ ਸਾਹਿਬ ਨੇ ਮਾੜੇ, ਮਾਨ ਸਾਹਿਬ ਬਹੁਤ ਵਧੀਆ ਬੰਦੇ ਆ।
ਨਹੀਂ ਜੀ, ਯੁਰਤ ਯੁਰਤ ਆਪ ਦੀ ਬਣਾਉਣੀ।
ਜਿਹੜੇ ਬਾਨਵੇਂ ਚੁਣੇ ਹੋਏ ਆ ਉਹ ਲੋਕਾਂ 'ਚ ਵਿਚਰ ਨਹੀਂ ਰਹੀ
ਨਹੀਂ ਜੀ, ਵਿਚਰ ਰਹੇ ਆ ਜੀ, ਕਿਉਂ ਨਹੀਂ ਵਿਚਰ ਰਹੇ?
ਜੀ।
ਉਹਨਾਂ ਨੂੰ ਥੋੜਾ ਜਿਹਾ ਜੀ ਗੱਲ ਇਹ ਆ,
ਹਾਂਜੀ ਹਾਂਜੀ।
ਤੁਹਾਡਾ ਐਮਐਲਏ ਕੌਣ ਹੈ?
ਸਾਡਾ ਤਾਂ ਡਿੰਪੀ ਢਿੱਲੋਂ ਹੀ ਹੈ, ਅਕਾਲੀ ਦਲ ਨੂੰ ਹੀ ਜੀ।
ਡਿੰਪੀ ਢਿੱਲੋਂ ਦਾ ਹੁਣ ਆ ਰਿਹਾ ਨਾ, ਪਹਿਲਾ ਐਮਐਲਏ ਕੌਣ ਤੁਹਾਡਾ ਆਮ ਆਦਮੀ ਪਾਰਟੀ ਤੋਂ?
ਆਮ ਆਦਮੀ ਨੇ ਆਪਾਂ ਤਾਂ ਅਕਾਲੀ ਦਲ ਨੂੰ ਸੀ ਜੀ, ਅਸੀਂ ਤਾਂ ਨਾਲ ਰਲੇ ਹਾਂ ਹੁਣ ਜੀ ਅੱਜ।
ਅਕਾਲੀ ਚ ਰਲੇ ਆ
ਹਾਂ, ਅੱਜ ਰਲੇ ਹਾਂ, ਹਾਂਜੀ ਹਾਂਜੀ। ਹਾਂ, ਐਮਐਲਏ ਆ।
ਐਮਐਲਏ ਰਾਜਾ ਵੜਿੰਗ ਜੀ ਹੈ ਜੀ।
ਤੁਹਾਡਾ
ਹਾਂ, ਹਲਕੇ ਦਾ ਜਿਹੜਾ ਜਿੱਤਿਆ ਹੋਇਆ ਐਮਐਲਏ ਰਾਜਾ ਵੜਿੰਗ ਜੀ ਹੈ, ਤੇ ਜਿਹੜੇ ਹਲਕਾ ਇੰਚਾਰਜ ਹੈ ਉਹ ਲਾਏ ਹੈਗੇ ਆ ਪ੍ਰਿਤਪਾਲ ਸਿੰਘ ਸ਼ਰਮਾ ਜੀ।
ਜਿਹੜਾ ਆਪਣੇ ਹਲਕੇ ਦਾ ਐਮਐਲਏ ਤਾਂ ਰਾਜਾ ਬਣ ਗਿਆ ਨਾ ਜੀ।
ਨਹੀਂ, ਹੁਣ ਸ਼ਰਮਾ ਜੀ ਦਾ ਜਿਹੜਾ ਕਹਿੰਦੇ ਵੀ ਉਹ ਦਿਲ ਟੁੱਟ ਗਿਆ, ਕਹਿੰਦੇ ਵੀ ਉਹ ਕੰਮ ਬਹੁਤ ਕਰ ਰਿਹਾ ਸੀ, ਅੱਜ ਇੱਕਦਮ ਜਾਣੀ ਕਿ ਢਿੱਲੋਂ ਸਾਹਿਬ ਮੂਹਰੇ ਆ ਜਾਣ ਤੇ ਕੀ ਉਹਦਾ ਬੰਦੇ ਦਾ ਮਨ ਟੁੱਟੂ ਤੇ ਨਹੀਂ ਟੁੱਟੂ, ਜਿਹੜਾ ਪਿਛਲੇ ਦਿਨ ਕਿ ਤਿੰਨ ਚਾਰ ਸਾਲ ਤੋਂ ਵਰਕ ਕਰ ਰਿਹਾ ਫੀਲਡ 'ਚ?
ਇਹ ਨਹੀਂ, ਉਹ ਇਸ ਤਰ੍ਹਾਂ ਹੈ ਜੀ ਗੱਲ, ਮਤਲਬ ਕੋਈ ਐਡੀ ਗੱਲ ਨਹੀਂ ਗੀ, ਉਹ ਸਹਿਮਤੀ ਨਾਲ ਹੁੰਦੇ ਵੀ ਰਹਿੰਦੇ, ਬਾਕੀ ਉਹ ਸੀਐਮ ਸਾਹਿਬ ਬਿਠਾ ਕੇ ਉਹਨਾਂ ਦੀ ਕਰਾ ਦੇਣਗੇ, ਕੋਈ ਉਹਨਾਂ ਨੂੰ ਹੋਰ ਅਹੁਦਾ ਦੇ ਦੇਣਗੇ, ਉਹਨਾਂ ਨੂੰ ਹੋਰ
ਮਸਾਲੇ ਮਾੜੇ ਮੋਟੇ ਹੁੰਦੇ ਰਹਿੰਦੇ ਆ।
ਹੂੰ
ਕੋਈ ਇਹੋ ਜਿਹੀ ਸਹਿਮਤੀ ਬਣ ਜਾਊਗੀ। ਪਰ ਇਸ ਵਕਤ ਹੈ ਜਿਹੜਾ, ਇਸ ਵਕਤ ਦਾ ਮਤਲਬ ਇਹੀ ਹੈ ਵੀ ਆਪਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਇੱਕ ਜਿਤਾ ਕੇ ਭੇਜਣਾ, ਆਪਾਂ ਐਮਐਲਏ ਬਣਾਉਣਾ, ਇਹ ਇਹ ਸਾਰਿਆਂ ਦੀ ਸੋਚ ਹੈ ਜੀ।
ਉਹਨਾਂ ਨੂੰ ਰੁੱਸਣ ਨਹੀਂ ਦਿੰਦੇ।
ਸ਼ਰਮਾ ਜੀ ਵੀ ਕੋਈ ਐਡੇ ਸੂਝਵਾਨ ਬੰਦੇ ਆ, ਵਕੀਲ ਸਾਹਿਬ ਆ ਉਹ, ਤੇ ਇਹੋ ਜਿਹੀ ਗੱਲ ਨਹੀਂ, ਸਾਨੂੰ ਤਾਂ ਸੁਣਨ ਚਾਹੀਦੀ ਕਿ ਵੀ ਇਸ ਤਰ੍ਹਾਂ ਕੋਈ ਇੰਨੀ ਨਾਰਾਜ਼ਗੀ ਉਹਨਾਂ ਦੀ, ਕੋਈ ਐਡੀ ਨਾਰਾਜ਼ਗੀ ਨਹੀਂ ਜੀ।
ਹੂੰ ਜੀ।
ਅੱਜ ਜਾਣੀ ਕਿ ਕਿੰਨਾ ਕਾਫਲਾ ਤੁਹਾਡਾ ਜਾਣੀ ਕਿ ਜਿਹੜਾ ਤੁਸੀਂ ਪਹੁੰਚੇ ਹੋ, ਅਕਾਲੀ ਕਾਂਗਰਸੀ ਸਾਰੇ ਇਕੱਠੇ ਹੋ ਕੇ ਆਏ ਹੋ? ਇਕੱਲੇ ਤੁਹਾਡੇ 'ਚ ਕਾਂਗਰਸੀ ਨਹੀਂ ਹੋਣੇ, ਅਕਾਲੀ ਤੁਹਾਡੇ ਨਾਲ?
ਨਹੀਂ, ਕਾਲੀ ਕਾਲੀ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਏ ਆ ਜੀ। ਬਾਕੀ ਇੱਥੇ ਅੱਗੇ ਜਾ ਕੇ ਆਪਾਂ ਨੂੰ ਪਤਾ ਲੱਗ ਜਾਊਗਾ। ਪਰ ਮੇਰੀ ਪੰਚਾਇਤ ਚੋਂ, ਕੱਲੀ ਸਾਡੀ ਪੰਚਾਇਤ ਚੋਂ ਪੰਜਾਹ ਅਠਤਾਲੀ ਤੋਂ ਪੰਜਾਹ ਜਾਣੇ ਕੱਲੀ ਹਜੂਰਿਆਂ ਦੀ ਪੰਚਾਇਤ ਦੇ ਵਿੱਚੋਂ ਆਏ ਨੇ। ਤਕਰੀਬਨ ਸਾਡੇ ਪਿੰਡ ਦੀਆਂ ਛੇ ਪੰਚਾਇਤਾਂ ਤੇ ਛੇ ਬੱਸਾਂ ਭੇਜੀਆਂ ਡਿੰਪੀ ਨੇ, ਤੇ ਮੇਰੇ ਖਿਆਲ 'ਚ ਇਹ ਲੱਗਦਾ ਵੀ ਛੇ ਛੇ ਦੀਆਂ ਛੇ ਬੱਸਾਂ ਹੀ ਭਰ ਭਰ ਕੇ ਆਉਣਗੀਆਂ।
ਹੂੰ ਇੱਕ ਇਹ ਦੱਸਿਆ ਜਾ ਰਿਹਾ ਵੀ ਜਦੋਂ ਕਾਂਗਰਸ ਆ ਤੁਹਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤ ਗਏ, ਉਦੋਂ ਬਾਅਦ ਜਾਣੀ ਕਿ ਦੌਰਾ ਪਿੰਡਾਂ 'ਚ ਮਾਰਨੋਂ ਘੱਟ ਘਟ ਗਿਆ ਕੰਮ, ਜਾਣੀ ਕਿ ਕਿਸ ਦਾ ਧੰਨਵਾਦ ਕਰਨਗੇ, ਘਰਾਂ 'ਚ ਹੀ ਸੌਂ ਗਏ ਆ। ਬਾਨਵੇਂ ਦੇ ਕਿਸੇ ਆਵਾਜ਼ ਨਹੀਂ ਸੁਣੀ।
ਨਹੀਂ ਜੀ, ਇਹ ਤਾਂ ਇੱਕ ਤਵਾ ਲਾਇਆ ਜਾ ਰਿਹਾ। ਦੇਖੋ, ਅਸੀਂ ਖੁੱਡੀਆਂ ਕੋਲੇ ਵੀ ਮਿਲਦੇ ਰਹੇ ਹਾਂ। ਖੁੱਡੀਆਂ ਕੋਲੇ ਜਦੋਂ ਤੁਸੀਂ ਮਰਜ਼ੀ ਜਾਓ, ਦੋ ਢਾਈ ਸੌ ਬੰਦਾ ਬੈਠਾ ਹੁੰਦਾ। ਸ਼ਰਮੇ ਕੋਲੇ ਚਲੇ ਜਾਓ, ਚਾਲੀ ਪੰਜਾਹ ਬੰਦੇ ਸ਼ਰਮੇ ਕੋਲੇ ਬੈਠੇ। ਜੇ
ਗੜੇਮਾਰੀ ਦੇ ਮੁਆਵਜ਼ੇ ਦੇ ਲੋਕਾਂ ਦੇ ਪੈਸੇ ਨਹੀਂ ਪਏ ਅਜੇ ਤੱਕ, ਵਿਲਕੀ ਜਾਂਦੇ ਲੋਕ।
ਨਹੀਂ, ਸਾਡੇ ਪੈ ਗਏ ਜੀ, ਸਾਡੇ ਪਿੰਡਾਂ ਸਾਡੇ ਆਏ ਆ।
ਜੀ
ਸਾਡੇ ਤਕਰੀਬਨ ਕੁਛ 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 ਇਹ ਏਰੀਆ ਵਿੱਚ ਕੁਛ ਰਹਿ ਗਿਆ ਹੋਣਾ, ਪਰ ਤਕਰੀਬਨ ਸਾਡੇ ਬਹੁਤ ਘਰਾਂ ਦੇ ਪੈਸੇ ਕਣਕ ਦੇ ਆ ਗਏ। ਗੜੇਮਾਰੀ ਦੇ ਜਿੰਨੇ ਵੀ ਪੈਸੇ ਆਏ ਆ, ਇਹ 'ਚ ਕੋਈ ਝੂਠ ਨਹੀਂ। ਬਾਕੀ ਤਵਾ ਹਰ ਇੱਕ ਪਾਰਟੀ ਨੇ ਲਾਉਣਾ ਹੁੰਦਾ। ਅਕਾਲੀ ਦਲ ਨੇ ਵੀ ਲਾਇਆ, ਕਾਂਗਰਸ ਨੇ ਵੀ ਲਾਇਆ। ਉਹ ਅਸੀਂ ਮੰਨ ਲਓ ਵੀ ਮੈਂ ਹੁਣ ਕਾਂਗਰਸ ਦਾ ਵੀ ਲਾ ਸਕਦਾ, ਕਿਸੇ ਦਾ ਵੀ ਲਾ ਸਕਦਾ। ਇਹ ਪਾਰਟੀਆਂ ਤਵੇ ਲਾਉਂਦੀਆਂ, ਸਚਾਈ ਹੋਰ ਹੈ, ਗਰਾਊਂਡ ਤੇ ਗਰਾਊਂਡ ਲੈਵਲ ਤੇ ਕੁਝ ਹੋਰ ਹੁੰਦਾ।
ਤੁਹਾਡੇ ਰਾਜ ਕਹਿੰਦੇ ਸੀ ਵੀ ਰਿਸ਼ਵਤ ਘਟ ਜੂਗੀ, ਘਟੀ
ਹਾਂਜੀ, ਮੇਰੇ ਖਿਆਲ 'ਚ ਘਟੀ ਆ। ਮੈਂ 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 ਨਹੀਂ ਨਹੀਂ ਦੇਖੋ, ਮੈਂ ਤਿੰਨ ਰਜਿਸਟਰੀਆਂ ਕਰਾਈਆਂ ਜੀ।
ਕਿੱਥੇ ਕਿੱਥੇ ਘਟੀ ਆ? ਅਫਸਰ ਉਨੀ ਲਈ ਜਾਂਦੇ ਆ।
ਦੇਖੋ, ਤਿੰਨ ਰਜਿਸਟਰੀਆਂ ਕਰਾਈਆਂ, ਇੱਕ ਰੁਪਿਆ ਨਹੀਂ ਦਿੱਤਾ। ਥਾਣੇ ਦੇ ਵਿੱਚੋਂ ਘੱਟ ਤਕਰੀਬਨ ਦੋ ਤੋਂ ਤਿੰਨ।
ਤੁਸੀਂ ਤੁਸੀਂ ਤਾਂ ਫਿਰ ਵਲੰਟੀਅਰ ਹੋ, ਤੁਹਾਡੇ ਤਾਂ ਨਹੀਂ ਲੱਗਿਆ ਹੋਣਾ, ਜਿਹੜੇ ਆਮ ਲੋਕ ਆ।
ਨਹੀਂ, ਆਮ ਲੋਕ ਜੇ ਕੋਈ ਧੱਕੇ ਨਾਲ ਹੁਣ ਗਲਤ ਕੰਮ ਕਰਾਊਗਾ, ਇੱਕ ਮਿੰਟ, ਜੇ ਹੁਣ ਜੇ ਕੋਈ ਗਲਤ ਕੰਮ ਕਰਵਾਊਗਾ, ਜਿਨ੍ਹਾਂ ਕੋਲੇ ਕੋਈ ਐਨਓਸੀ ਨਹੀਂ ਹੈ, ਜਿਨ੍ਹਾਂ ਕੋਲੇ ਕੋਈ ਬਿਜਲੀ ਦੀ ਐਨਓਸੀ ਨਹੀਂ ਹੈ, ਜਿਨ੍ਹਾਂ ਕੋਲ ਜਿਨ੍ਹਾਂ ਦਾ ਬਿੱਲ ਖੜਾ ਉਹ ਭਰ ਨਹੀਂ ਰਹੇ, ਉਹ ਜਾ ਕੇ ਰਿਸ਼ਵਤ ਦੇਣਗੇ ਤਾਂ ਵੀ ਮੁਲਾਜ਼ਮ ਲੈਣਗੇ। ਭਗਵੰਤ ਮਾਨ ਸੀਐਮ ਨਹੀਂ ਕਹਿੰਦੇ ਵੀ ਤੁਸੀਂ ਕਿਸੇ ਨੂੰ ਰਿਸ਼ਵਤ ਦਿਓ।
ਇਹ ਪਹਿਲੀ ਵਾਰ ਆਇਆ ਫਾਰਮੂਲਾ, ਪਹਿਲੀਆਂ ਸਰਕਾਰਾਂ 'ਚ ਸੀਗਾ ਇਹ?
ਪਹਿਲਾਂ ਚੱਲ ਹੀ ਨਹੀਂ ਰਿਹਾ ਸੀ, ਕੋਈ ਗੌਰ ਨਹੀਂ ਕਰ ਰਹੇ। ਪਰ ਮਾਨ ਸਾਹਿਬ ਇਹ ਕਹਿੰਦੇ ਨੇ ਵੀ ਜੇ ਕੋਈ ਰਿਸ਼ਵਤ ਲੈਂਦਾ ਉਹਦੀ ਵੀਡੀਓ ਬਣਾਓ।
ਸਾਰੀਆਂ ਤੁਹਾਨੂੰ ਤੁਹਾਨੂੰ ਪਤਾ ਵੀ ਸਾਰੀਆਂ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ, ਕਿਤੇ ਨਾ ਕਿਤੇ ਬੰਦਾ ਬਿਜਲੀ ਦੇ ਬਿੱਲ ਦਾ ਰਹੀ ਜਾਂਦਾ, ਡਿਫਾਲਟਰ ਆਉਂਦਾ ਹੀ ਆ ਕਿਤੇ। ਜਿਹੜੇ ਜਿਹੜੇ ਆਪਣੇ ਜਿਹੜੇ ਹੈਗੇ ਆ ਸਟੇਟੀਆਂ ਹੈਗੀਆਂ, ਉੱਥੇ ਵੀ ਕਿਤੇ ਨਾ ਕਿਤੇ ਜ਼ਿਮੀਂਦਾਰ ਹੈਗਾ ਮਾੜਾ ਮੋਟਾ।
ਸਟੈਟੀ ਜੀ। ਨਹੀਂ ਜੀ, ਦੇਖੋ, ਜਿੱਥੇ ਬਿਜਲੀ ਦੀ ਗੱਲ ਆ ਗਈ, ਬਿਜਲੀ ਦਾ ਤਕਰੀਬਨ ਦੋ ਸਾਲ ਹੋ ਚੱਲੇ ਨੇ ਵੀ ਛੇ ਸੌ ਯੂਨਿਟ ਫ੍ਰੀ ਹੈ। ਉਦੋਂ ਪਹਿਲਾਂ ਕੈਪਟਨ ਨੇ ਦੋ ਦੋ ਢਾਈ ਸੌ ਦਿੱਤੀ ਸੀ, ਇਹਨਾਂ ਨੇ ਛੇ ਸੌ ਦਿੱਤੀ ਹੈ। ਕੋਈ ਹੁਣ ਕੋਈ ਪਿੰਡ 'ਚੋਂ ਇੱਕ ਅੱਧਾ ਕੁ ਵਰਕਰ ਹੋ ਸਕਦਾ ਵੀ ਜਿਹਦਾ ਕੋਈ ਚਾਰ ਹਜ਼ਾਰ, ਕੋਈ ਪੰਜ ਹਜ਼ਾਰ ਜਾਂ ਰਹਿੰਦਾ ਹੋਵੇ, ਉਹ ਵੀ ਬੰਦਾ ਭਰ ਸਕਦਾ। ਕੋਈ ਐਡੀ ਗੱਲ ਨਹੀਂ ਹੈ ਕੋਈ ਭਰ ਨਹੀਂ ਸਕਦਾ ਕੋਈ।
ਜਿਹੜੀ ਕਣਕ ਤੀਹ ਕਿਲੋ ਹੁੰਦੀ ਸੀ, ਉਹ ਪੰਜ ਕਿਲੋ ਰਹਿ ਗਈ ਤੁਹਾਡੀ ਰਾਜ ਸਰਕਾਰ।
ਨਹੀਂ, ਉਹ ਮਿਲ ਵੀ ਵੱਧ ਰਹੀ ਹੈ ਨਾ ਜੀ। ਜਿੱਥੇ ਚੀਜ਼ ਇੱਕ ਵਾਰੀ ਮਿਲਦੀ ਸੀ, ਉੱਥੇ ਆਪਾਂ ਨੂੰ ਚਾਰ ਵਾਰੀ ਮਿਲ ਰਹੀ ਆ। ਜੇ
ਉਹ ਉਹ ਸੈਂਟਰ ਵਾਲੀ ਮਿਲ ਰਹੀ ਹੈ, ਤੁਹਾਡੀ ਪੰਜਾਬ ਸਰਕਾਰ ਵਾਲੀ ਨਹੀਂ ਮਿਲ ਰਹੀ।
ਨਹੀਂ ਨਹੀਂ ਪੰਜਾਬ ਸਰਕਾਰ ਵਾਲੀ ਮਿਲ ਰਹੀ ਆ, ਸਾਡੇ ਪਿੰਡ ਮਿਲੀ ਆ ਜੀ। ਹੁਣ ਤੀਹ ਦੀ ਕਿਲੋ ਮਿਲੀ ਆ। ਹੁਣ ਉਹ ਇੱਕ ਅੱਗੇ ਦੋ ਰੁਪਏ ਕਿਲੋ ਦੇ ਲੱਗਦੇ ਸੀਗੇ, ਹੁਣ ਉਹ ਦੋ ਰੁਪਏ ਕਿਲੋ ਦੇ ਵੀ ਨਹੀਂ ਲੱਗਦੇ ਜੀ।
ਆਟਾ ਪੀਸਾ ਪਸਾ ਕਿੱਧਰ ਗਿਆ ਤੁਹਾਡਾ?
ਉਹ ਵੀ ਮਿਲਦਾ ਸੀਗਾ, ਲੇਕਿਨ ਉਹ ਸਾਡੇ ਜਿਹੜੇ ਆਮ ਪਬਲਿਕ ਲੈਣ ਵਾਲੀ ਸੀਗੀ, ਉਹਨਾਂ ਦੇ ਘਰੇ ਪਹਿਲਾਂ ਮੰਨ ਲਓ ਦਸ ਕਿਲੋ ਪਿਆ, ਵੀਹ ਕਿਲੋ ਆਟਾ ਹੋਰ ਮਿਲ ਗਿਆ। ਬੰਦਾ ਮਜ਼ਦੂਰ ਕੰਮ ਕਰਨ ਜਾਂਦਾ, ਬਾਹਰੋਂ ਵੀ ਰੋਟੀ ਖਾਂਦਾ, ਪਰ ਇਹ ਆਟੇ ਉਹਨੇ ਖਰਾਬ ਹੋ ਜਾਂਦਾ ਸੀ। ਉਸ ਕਰਕੇ ਉਹ ਇਸ ਚੀਜ਼ ਤੋਂ ਨਾਰਾਜ਼ ਆ ਵੀ ਸਾਨੂੰ ਆਟਾ ਨਾ ਦਿੱਤਾ ਜਾਵੇ, ਸਾਨੂੰ ਕਣਕ ਹੀ ਦਿੱਤੀ ਜਾਵੇ।
ਹੂੰ ਇੱਧਰ ਹੀ ਪੁੱਛ ਲੈਣਾ, ਤੁਸੀਂ ਅਕਾਲੀ ਪਾਰਟੀ 'ਚ ਰਹੇ ਹੋ, ਕਿ ਇਹ ਇਹ ਤੁਹਾਡੇ ਸਰ- ਰਾਜ 'ਚ ਵੀ ਆਉਂਦਾ ਸੀ ਥੋੜ੍ਹਾ ਡੀਪੂ ਦਾ ਤੇਲ ਵੀ ਆਉਂਦਾ ਸੀ, ਮਿੱਟੀ ਦਾ ਕਹਿੰਦੇ ਖੰਡ ਵੀ ਆਉਂਦੀ ਸੀ?
ਹਾਂਜੀ, ਆਉਂਦੇ ਸੀ ਜੀ।
ਆਉਂਦੀ ਸੀ?
ਹਾਂਜੀ।
ਤੇ ਹੁਣ ਕਿਉਂ ਬੰਦ ਹੋ ਗਈ?
ਉਹ ਜੀ ਸਰਕਾਰ ਦੀ ਫਿਰ ਆਪਦੀ ਕੋਈ ਪਾਲਿਸੀ ਹੁੰਦੀ ਹੈ ਜੀ।
ਆਮ ਆਦਮੀ ਪਾਰਟੀ 'ਚ ਕੀ ਖਾਸੀਅਤ ਲੱਗੀ ਜਿਹੜੀ ਤੁਸੀਂ ਅਕਾਲੀ ਪਾਰਟੀ ਛੱਡ ਕੇ ਇੱਧਰ ਜਾ ਰਹੇ ਹੋ?
ਨਹੀਂ, ਸਾਡਾ ਤਾਂ ਜਿਹੜਾ ਜੀ ਡਿੰਪੀ ਢਿੱਲੋਂ ਨਾਲ ਪਿਆਰ ਸੀ ਜੀ, ਸਾਡੇ ਦੁੱਖ ਦੇ ਸੁੱਖ ਦੇ ਆਉਂਦਾ ਸੀ, ਬੰਦਾ ਬਹੁਤ ਨਰਮ ਇਮਾਨਦਾਰ ਆ ਜੀ। ਇਹਦੇ ਕਰਕੇ ਜੀ ਸਾਰੇ ਅਕਾਲੀ ਦਲ ਦੇ ਵਰਕਰ ਦੇ ਨਾਲ ਹੀ ਜਾ ਵੜੇ।
ਜੀ। ਕਹਿੰਦੇ ਲੋਕ ਵੋਟ ਪਾਉਂਦੇ ਆ, ਬੰਦੇ ਨੂੰ ਵੇਖ ਕੇ ਪਾਉਂਦੇ ਆ, ਪਾਰਟੀ ਨੂੰ ਨਹੀਂ ਗੇ।
ਹਾਂਜੀ, ਬੰਦੇ ਨੂੰ ਵੇਖ ਕੇ ਜ਼ਰੂਰ ਪਾਉਂਦੇ ਆ ਜੀ। ਹਾਂਜੀ ਹਾਂਜੀ।
ਜੇ ਕਿ ਡਿੰਪੀ ਢਿੱਲੋਂ ਤੁਹਾਡੇ ਵਿੱਚ ਵਿਚਰਦਾ ਜਾਂਦਾ ਦੁੱਖ ਦੇ ਸੁੱਖ ਦੇ, ਇਸ ਕਰਕੇ ਤੁਸੀਂ ਡਿੰਪੀ ਢਿੱਲੋਂ ਨਾਲ ਜਾਣੀ ਕਿ ਜੁੜੇ ਹੋ?
ਹਾਂਜੀ ਹਾਂਜੀ, ਜੁੜੇ ਜੀ। ਹਾਂਜੀ, ਦਿਲੋਂ ਪਿਆਰ ਆ, ਬੰਦਾ ਬਹੁਤ ਨਰਮ ਆ, ਵੀਹ ਸਾਲ ਹੋ ਗਏ ਜੀ ਮਿਹਨਤ ਕਰੀ ਜਾਂਦੇ ਨੂੰ ਜੀ।